何でだろう? ਸਰ ਦੇ ਜਿੰਕਸਰ ਕੱਲ੍ਹ ਇਹ ਚੇਤੇ ਕਿ ਕਾਬਲ ਪਾਉਂਦੇ ਕਾਬਲ ਪਾਉਂਦੇ ਕਾਬਲ ਪਾਉਂਦੇ ਜਿੰਦਗੀ ਵਾਲੇ ਹੋਰ ਅੱਗੇ ਨਾ ਚੱਲਦੇ ਨਾ ਨੀ ਕੀ ਇੱਕ ਓੰਕਾਰ ਵੰਤੂ ਦੀ ਕਥਾ ਦੇ ਸਿਰ ਤੋਂ ਦੀ ਸਹਾਇਤਾ ਵਿੱਚ ਵਿੱਚ ਵਿਕਾਸ ਸਹਾਇਤਾ ਦੇ ਪ੍ਰੋਜੈਕਟ ਨਾਮ ਤੇ ਆਏ। ਮੇਰੇ ਅੰਗਦ ਗੁੱਤੇ ਅਮਰਦਾਸ ਸ੍ਰੀ ਸਾਹਿਬ ਜੀ ਸਾਹਾਏ ਅਰਜਨ ਸਿੰਘ ਦਾ ਪਿੰਡ ਸੁਨਮਰਾਲ ਜਿੰਨਰ ਦੀ ਗੁਣ ਦੇ ਸਦਕਾ ਜਾਈ। ਤੇਗ ਬਹਾਦਰ ਸਮਰਿਆ ਪਰਮਾਤਮਾ ਦਾ ਭਾਏ ਸਭ ਕਾਈ ਮੇਰੇ ਸਹਾਇ। ਹਾਂ ਜੀ ਬਹੁਤ ਬੋੇਦੀ ਨਾ ਅੱਜ ਬੇਹਦ ਅਫਸੋਸ ਆ ਕਿ ਬਾਬਾ ਗੁਰਦੇਵ ਸਿੰਘ ਜੀ ਦੀ 베ਦੀ ਜੋ ਮਹਾਂਪੁਰਖ ਸੀ ਤੇ ਬਹੁਤ ਵੱਡੀ ਸੇਵਾ ਉਹਨਾਂ ਨੇ ਸਮਾਜ ਦੇ ਵਿੱਚ ਤੇ ਖਾਸਾ ਉਤੇ ਖਾਸੇ ਦੀ ਜਨਪੁਰੇ ਸ੍ਰੀ ਨਨਕਾਪੁਰ ਸਾਹਿਬ ਦੇ ਇਲਾਕੇ ਵਿੱਚ ਕੌਮ ਵੀ ਦਿੱਤੀ ਆ ਉਹਨਾਂ ਦੇ ਸਰਦਾਰ ਲੋਕ ਉਹਨਾਂ ਨੂੰ ਚਾਣ ਵਾਲੇ ਉਹਨਾਂ ਦੇ ਮਨ ਤੇ ਅੱਜ ਬਹੁਤ ਵੱਡਾ ਬੋਝ ਆ ਉਹ ਗੁਰੂ ਪਿਆਰੇ ਹੋ ਗਏ ਸਦੀ ਵੀ ਥੋੜਾ ਦੇਗੇ ਪਰ ਉਹਨਾਂ ਦੀ ਥਾਲੀ ਘਾਲਣਾ ਔਰ ਉਹਨਾਂ ਦੇ ਰਾਸਤੇ ਤੇ ਚੱਲਣ ਵਾਲੇ ਉਹਨਾਂ ਦੇ ਸਪੁੱਤਰ ਸਾਹਿਬ ਇੰਦਰਜੀਤ ਸਿੰਘ ਬੇਦੀ ਮਾਸਮੁਦ ਦਾ ਜਿਸਨੂੰ ਘਰਵਾਸ ਆ ਕਿ ਉਹ ਰਾਹ ਤੇ ਚੱਲ ਕੇ ਮਠਾ ਸਹਿਮੀ ਨਹੀਂ ਲਿਮੀ ਤੇ ਨਿਵਰਤਾ ਦੇ ਨਾਲ ਉਹਨਾਂ ਦੀ ਵਿਰਾਸਤ ਨੂੰ ਕਾਇਮ ਰੱਖਣਗੇ ਇਹ ਹੀ ਸਾਡੀ ਦੁਆ ਹੈ ਇਹ ਸਾਡੀ ਅਰਦਾਸ ਹੈ ਸੰਤ ਬਾਬਾ ਮਾਪੂਸ਼ ਬਾਬਾ ਗੁਰਦੇਵ ਸਿੰਘ ਜੀ ਤੇ ਕਿਹੜੇ ਅਜ ਕਾਲ ਜਗਾਣਾ ਕਰ ਗਏ ਨੇ ਬੜਾ ਇਸ ਸਮਾਜ ਨੂੰ ਸਰੀ ਵੀ ਛੋੜਾ ਦੇ ਕੇ ਜਿਹਨੇ ਜਿਹੜਾ ਸਮਾਜ ਨੂੰ ਬੜਾ ਵੱਡਾ ਘਾਟਾ ਆ ਆਵੇਂ ਧਾਰਮਿਕ ਆ ਪਾਵੇਂ ਸਮਾਜਿਕ ਆ ਪਾਵੇਂ ਰਾਜਨੀਤਿਕ ਤੌਰ ਤੇ ਬਹੁਤ ਵੱਡਾ ਇਸ ਪੰਜਾਬ ਨੂੰ ਇਸ ਇਲਾਕੇ ਨੂੰ ਘਾਟਾ ਪਿਆ ਆ ਮੈਂ ਤੇ ਗੁਰੂ ਅਗੇ ਅਰਦਾਸ ਕਰਾਂ ਕਿ ਆਪ ਸੰਤ ਮਹਾਂਪੁਰਖਿਆ ਸੰਤਾਂ ਦੀ ਸ਼ਾਂਤੀ ਜਾਂਦੇ ਆ ਮੈਂ ਤੇ ਗੁਰੂ ਅਗੇ ਅਰਦਾਸ ਕਰਾਂਗਾ ਕਿ ਮੇਰੀ ਵਿਛੜੀ ਹੋਈ ਰੂਹ ਨੂੰ ਆਪਣੇ ਚੰਨ ਜੀ ਨੂੰ ਰਿਵਾਸ ਬਖਸ਼ੇ ਭੈਣ ਭਰਾ ਸਨੀਆਂ ਨੂੰ ਚੜਦੀ ਕਲਾ ਰੱਖੇ ਪਾਣਾ ਮਨ ਦਾ ਬਲ ਬਖਸ਼ੇ ਤੇ ਇੱਕ ਅਰਦਾਸ ਅਪੀਲ ਵੀ ਆ ਸੰਗਤ ਨੂੰ ਕਿ 5 ਤਰੀਕ ਨੂੰ ਗੁਰਦਰਾ ਸ਼ਹੀਦ ਸਾਹਿਬ ਛੇਦੀ ਬਾਗ ਸਾਗ ਇੱਥੇ ਨੰਨਪੁਰ ਸਾਹਿਬ ਉੱਥੇ ਨੰਨਾ ਅਖੰਡ ਪੁਰਸਾ ਦਾ ਇਹ ਪਹਣਾ ਹੈ ਤੁਮ ਮਾਗੇ ਸੰਤ ਦਾ ਦਰਸ਼ਨ ਦੇ ਬਹੁਤ ਬਹੁਤ ਰਵਾਇ ਗੁਰੂ ਜੀ ਦਾ ਤਾਲਾ ਵਾਈ ਗੁਰੂ ਜੀ ਦਾ